ਸੋ ਦੋਸਤੋ, ਜਿਸ ਦਿਨ ਦਾ ਇੰਤਜ਼ਾਰ ਸੀ ਉਹ ਦਿਨ ਆ ਚੁੱਕਿਆ ਹੈ। ਅੱਜ 1 ਮਈ ਦਿਨ ਵੀਰਵਾਰ ਨੂੰ 2025 Raghav silk store ਤੇ ladies ਸੂਟਾਂ ਦੇ ਭਾਰੀ ਸੇਲ ਲੱਗ ਚੁੱਕੀ ਹੈ। ਇਹ ਜਿਹੜੀ ਸੇਲ ਹੈ 50% ਆਫ ਲੱਗੀ ਹੋਈ ਹੈ ਤੇ ਇਹ ਜਿਹੜੀ ਸੇਲ ਹਰ ਐਤਵਾਰ ਵੀ ਲੱਗੇਗੀ ਤੇ ਇੱਕ ਮਹੀਨਾ ਚੱਲੇਗੀ। ਅਗਰ ਤੁਸੀਂ ਵੀ ਇਸ ਸੇਲ ਦਾ ਆਨੰਦ ਲੈਣਾ ਚਾਹੁੰਦੇ ਹੋ, ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Raghav Silk Store, Vijay Market, Dasuya ਵਿਖੇ। ਮੈਮ, ਤੁਹਾਡਾ ਨਾਮ ਕੀ ਹੈ? ਤੁਸੀਂ ਕਿੱਥੋਂ ਆਏ ਹੋ?
ਨਵਨੀਤ, ਮੈਂ ਨੰਗਲ ਤੋਂ ਆਈ ਹਾਂ।
ਮੈਮ, ਤੁਸੀਂ ਅੱਜ Raghav silk Store ਤੇ ਸ਼ਾਪਿੰਗ ਕੀਤੀ ਹੈ, ਕਿਹੋ ਜਿਹਾ ਲੱਗ ਰਿਹਾ ਹੈ? ਕੱਪੜੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਇਹਨਾਂ ਦੇ ਰੇਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਮ, ਬਹੁਤ ਵਧੀਆ ਹੈ ਕੱਪੜੇ, ਪ੍ਰਾਈਸ ਵੀ ਬਹੁਤ ਵਧੀਆ ਹੈ ਇਹਨਾਂ ਦੇ। ਸੋ ਜਲਦੀ ਤੋਂ ਜਲਦੀ ਆ ਕੇ ਸਾਰਿਆਂ ਨੂੰ ਵਿਜ਼ਿਟ ਕਰਨ ਇੱਥੇ ਤੇ ਬਹੁਤ ਵਧੀਆ ਹੈ। ਇੱਥੇ ਸੇਲ ਵਗੈਰਾ ਬਹੁਤ ਵਧੀਆ ਲੱਗੀ ਹੋਈ ਹੈ, ਕੱਪੜਿਆਂ ਦਾ ਪ੍ਰਾਈਸ ਵੀ ਬਹੁਤ ਹੈ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਹੈ।
ਮੈਮ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਨਵਪ੍ਰੀਤ ਕੌਰ ਹੈ ਅਤੇ ਮੈਂ ਵਿਲੇਜ ਮਾਨਗੜ੍ਹ ਤੋਂ ਆਈ ਹਾਂ।
ਮੈਮ, ਤੁਸੀਂ ਅੱਜ Raghav Silk Store ਤੇ ਸ਼ਾਪਿੰਗ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਫੈਬਰਿਕ ਬਾਰੇ ਤੇ ਰੇਟ ਬਾਰੇ?
ਮਤਲਬ ਸ਼ਾਪਿੰਗ ਤਾਂ ਮੈਂ ਰੈਗੂਲਰ ਆਉਂਦੀ ਰਹਿੰਦੀ ਹਾਂ, ਬਟ ਜੋ ਮੈਂ ਅੱਜ ਦੇਖਿਆ ਨਾ, ਅੱਜ ਦਾ ਮਟੀਰੀਅਲ ਵਾਕਈ ਬਿਲਕੁਲ ਡਿਫਰੈਂਟ ਮਾਰਕੀਟ ਨਾਲੋਂ, ਫੈਬਰਿਕ ਬਹੁਤ ਵਧੀਆ ਹੈ। ਸਭ ਤੋਂ ਵੱਡੀ ਗੱਲ ਜਿਹੜੀ ਰੇਂਜ ਦੀ ਹੈ, ਰੇਂਜ ਬੜੀ ਮਤਲਬ ਸੂਟੇਬਲ ਹੈ, ਹਰ ਕੋਈ ਬੰਦਾ ਲੈ ਸਕਦਾ ਹੈ। ਮਤਲਬ ਬਹੁਤ ਵਧੀਆ, ਜੋ ਕਹਿ ਲਓ ਕਿ ਜੋ ਮੈਂ ਅੱਜ ਫਰਸਟ ਵਿਊ ਦੇਖਿਆ, ਬਹੁਤ ਹੀ ਵਧੀਆ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਸੁਜੈਸਟ ਕਰੋਗੇ ਕਿ ਉਹ ਵੀ ਇੱਥੇ ਆ ਕੇ ਸ਼ਾਪਿੰਗ ਕਰਨ?
ਬਿਲਕੁਲ ਜੀ, ਬਿਲਕੁਲ। ਅੱਜ ਮੈਂ ਦੇਖ ਕੇ ਚੱਲ ਰਹੀ, ਮੈਂ ਡੈਫੀਨਿਟਲੀ ਕਹਾਂਗੀ ਸਾਰਿਆਂ ਨੂੰ ਕਿ ਆਉਣ ਔਰ ਰਿਐਲਿਟੀ ਹੈ, it's reality ਹੈ ਕਿ ਬਹੁਤ ਵਧੀਆ, ਬਹੁਤ ਹੀ ਵਧੀਆ ਕੱਪੜਾ ਹੈ, ਬਹੁਤ ਹੀ ਵਧੀਆ ਫੈਬਰਿਕ ਹੈ।
Thank you ma'am.
Thank you ਜੀ, thank you very much.
ਤੇ ਆਓ ਅਸੀਂ ਗੱਲ ਕਰਦੇ ਹਾਂ ਕੁਝ ਹੋਰ ਕਸਟਮਰ ਦੇ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਜੋਤੀ ਹੈ ਜੀ, ਮੈਂ ਹਾਜੀਪੁਰ ਤੋਂ ਆਈ ਹਾਂ।
ਮੈਮ, ਤੁਸੀਂ ਅੱਜ Raghav Silk Store ਤੇ ਸ਼ਾਪਿੰਗ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਕਿ ਆਏ ਤੇ ਅਸੀਂ ਇੱਕ ਦੋ ਸੂਟ ਲੈਣ ਵਾਸਤੇ ਹੀ, ਬਟ ਤੁਹਾਡੇ ਸਾਹਮਣੇ ਹੈ ਕਿ ਇਹ ਦੇਖ ਲਓ, ਤਾਂ ਵੀ ਨਹੀਂ ਜੀ ਭਰ ਰਿਹਾ ਕਿ ਅਸੀਂ ਸ਼ਾਇਦ ਹੋਰ ਵੀ ਸ਼ਾਇਦ ਸੂਟ ਲੈ ਸਕੀਏ। ਚਾਦਰਾਂ ਵੀ ਬਹੁਤ ਸੋਹਣੀਆਂ ਨੇ ਇਹਦੇ ਕੋਲ ਤੇ ਮੈਂ ਤੇ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਹਾਊਸ ਵਾਈਫ ਹੈ ਤੇ ਉਹ ਜ਼ਰੂਰ ਵਿਜ਼ਿਟ ਕਰਨ, ਇੱਥੇ ਆ ਕੇ ਜ਼ਰੂਰ ਦੇਖਣ, ਸੇਲ ਦਾ ਫਾਇਦਾ ਉਠਾਉਣ।
Raghav Silk Store ਤੇ ladies ਸੂਟਾਂ ਤੇ ਪੈ ਗਈ ਹੈ ਲੁੱਟ। ਲੋਕ ਕਾਫੀ ਦੂਰੋਂ ਦੂਰੋਂ ਆ ਕੇ ਇਸ ਸੇਲ ਦਾ ਫਾਇਦਾ ਲੈ ਰਹੇ ਆ। ਅਗਰ ਤੁਸੀਂ ਵੀ ਇਸ ਸੇਲ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Raghav Silk Store Dasuya ਵਿਖੇ।
ਮੈਡਮ, ਇੱਧਰ ਆਇਓ।
ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ Raghav Silk Store ਤੇ ਗਾਹਕਾਂ ਦੀ ਭੀੜ ਲੱਗ ਚੁੱਕੀ ਹੈ। ਲੋਕ ਇਸ ਸੇਲ ਦਾ ਕਾਫੀ ਤੋਂ ਵੱਧ ਤੋਂ ਵੱਧ ਫਾਇਦਾ ਲੈ ਰਹੇ ਨੇ। ਅਗਰ ਤੁਸੀਂ ਵੀ ਇਸ ਸੇਲ ਦਾ ਪੂਰਾ ਪੂਰਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Raghav Silk Store, Vijay Market, Dasuya ਵਿਖੇ।
video ਨਾ ਬਣਾਓ, ਇੱਧਰ ਨਾ ਬਣਾਓ, ਇੱਧਰ ਨਾ ਆਇਓ, ਇੱਧਰ ਨਾ ਆਇਓ।
ਤੁਹਾਨੂੰ ਦੇਖ ਕੇ ਉਧਰ ਪਾਓ ਭਾਜੀ, ਇੱਧਰ ਪਾਓ, ਉਹ ਸਾਹਮਣੇ ਪਾਓ, ਇੱਧਰ ਪਾਓ।
ਅਗਰ ਤੁਸੀਂ Raghav silk store ਤੇ ਲਗਾਏ ਗਈ ladies ਸੂਟਾਂ ਤੇ 50% ਸੇਲ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Raghav Silk Store, Vijay Market, Dasuya ਵਿਖੇ। Raghav silk Store ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਮੈਡਮ, ਇੱਧਰ ਆਇਓ। video ਨਾ ਬਣਾਓ, ਇੱਧਰ ਨਾ ਬਣਾਓ ਭਾਜੀ, ਇੱਧਰ ਨਾ ਆਇਓ, ਬਗਾਨਾ ਇੱਧਰ ਨਾ ਆਇਓ ਦੁਬਾਰਾ। ਨਹੀਂ ਆਉਂਦੇ। ਤੁਹਾਨੂੰ ਦੇਖ ਕੇ ਉਧਰ ਪਾਓ ਭਾਜੀ, ਇੱਧਰ ਪਾਓ, ਉਹ ਸਾਹਮਣੇ ਪਾਓ, ਇੱਧਰ ਪਾਓ।
ਹਾਂਜੀ, ਆ ਗਿਆ। ਨਹੀਂ, ਮੈਂ ਤਾਂ ਦੇਖਿਆ ਨਹੀਂ ਕਿ।